ਜੀਵਨ ਕਥਾ – ਗੁਰਮੁਖ ਪਿਆਰੇ ਸੰਤ ਬਾਬਾ attar singh ji Mastuana Sahib ਵਾਲੇ। ਗੁਰੂ ਪਿਆਰੀ ਸਾਧ ਸੰਗਤ ਜੀ, BrahmGiani ਕੀ ਗਤ BrahmGiani ਜਾਣੈ ਦੇ ਮਹਾਂਵਾਕਾਂ ਅਨੁਸਾਰ BrahmGiani ਸ਼੍ਰੀਮਾਨ ਸੰਤ ਬਾਬਾ attar singh ji ਦਾ ਮਹਾਨ ਪਰਉਪਕਾਰੀ ਤੇ ਆਤਮਦਰਸ਼ੀ ਜੀਵਨ, ਜੋ ਕਿ BrahmGiani ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ M A L L B Punjab A M Harvard U S A ਨੇ ਲਿਖਿਆ ਹੈ, ਜਿਸ ਨੂੰ ਪੜ੍ਹ ਕੇ ਜਗਿਆਸੂ ਨੂੰ ਆਤਮ ਮਾਰਗ ਦੀ ਸੋਝੀ ਪ੍ਰਾਪਤ ਹੁੰਦੀ ਹੈ, ਮਨ ਵਿੱਚ ਬੈਰਾਗ ਤੇ ਭਗਤੀ ਭਾਵ ਪੈਦਾ ਹੁੰਦਾ ਹੈ ਅਤੇ ਗੁਰਸਿੱਖਾਂ ਵਾਲਾ ਉੱਤਮ ਜੀਵਨ ਬਣ ਜਾਂਦਾ ਹੈ। KalgidharTrust ਬੜੂ ਸਾਹਿਬ ਵੱਲੋਂ ਸੰਤ attar singh ji ਦੇ ਐਸੇ ਮਹਾਨ ਪਵਿੱਤਰ ਜੀਵਨ ਨੂੰ ਆਡੀਓ ਅਤੇ ਵੀਡੀਓ ਦੇ ਰੂਪ ਵਿੱਚ ਮਿਤੀ ਤੀਹ ਅਗਸਤ ਦੋ ਹਜ਼ਾਰ ਚੌਵੀ ਤੋਂ ਸੰਗਤਾਂ ਦੇ ਲਾਭ ਹਿੱਤ all in one in all YouTube channel ਅਤੇ ਹੋਰ ਪੋਡਕਾਸਟ ਤੇ ਪ੍ਰਸਾਰਿਤ ਕੀਤਾ ਜਾ ਰਿਹਾ ਹੈ। ਸੋ ਆਪ ਸੰਗਤਾਂ ਨੇ ਸਰਵਣ ਕਰਕੇ ਅਤੇ ਅੱਗੇ ਸ਼ੇਅਰ ਕਰਕੇ ਲਾਹੇ ਅਤੇ ਖੁਸ਼ੀਆਂ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ ਜੀ।